ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇ ਕੇ, ਜ਼ਿਲ੍ਹਾ ਪੈਂਦਾ ਇਹਨੂੰ ਮੋਗਾ, ਤਹਿਸੀਲ ਪੈਂਦੀ ਆ ਬਾਘਾ ਪੁਰਾਣਾ। ਬਾਘੇ ਪੁਰਾਣੇ ਤੋਂ ਚੜ੍ਹਦੇ ਵਾਲੇ ਪਾਸੇ ਨੂੰ 2, 3, 4 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਕਾਲੇ ਕੇ। ਕਾਲੇ ਕੇ ਪਿੰਡ 'ਚੋਂ ਵੀਡੀਓ ਬਣਾ ਰਹੇ ਤੇ ਇੱਕ ਵੈੜ ਵੀ ਤੁਹਾਨੂੰ ਕਾਲੀ ਵਿਖਾਉਣੀ ਆ। ਪਿੰਡ ਵੀ ਕਾਲੇ ਕੇ ਆ, ਇੱਕ ਵੈੜ ਤਾਜੀ ਸੂਈ ਸਵਾਈ ਕਿ ਗੱਭਣ ਆ?
ਉਹ ਗੱਭਣ ਆ, ਤਾਜੀ ਸੂਈ ਆ, ਆ ਵੱਛੀ ਆ।
ਇੱਕ ਗੱਭਣ ਵੈੜ ਕਾਲੇ ਰੰਗ ਦੀ, ਮੱਝਾਂ ਵਰਗੀ ਗੋਲ ਮਟੋਲ, ਇੱਕ ਆ ਤਾਜੀ ਸੂਈ ਸਵਾਈ, ਮਗਰ ਵੀ ਵੱਛੀ।
ਇਹਦੇ ਮਗਰ ਵੱਛਾ, ਉਹ ਨਾਲ ਵੱਛੀ।
ਅੱਛਾ, ਇੱਕ ਆ ਊਂ ਵੱਛੀ, ਠੀਕ ਹੈ। ਮੈਂ ਤਾਂ ਕਿਤੇ ਕਹਿੰਦਾ ਆ ਵੱਛੀ ਮਗਰ ਉਹਦੇ ਮਗਰ ਵੱਛਾ ਹੀ ਆ, ਤੇ ਇੱਕ ਆ ਜਰਸੀ ਬੱਚਾ, ਇੱਕ ਇਹ ਸੇਲ ਆ। ਤਿੰਨ ਜਾਨਵਰ ਸੇਲ, ਇਨਫੋਰਮੇਸ਼ਨ ਲੈ ਦਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ ਜੀ।
ਨਾਂ ਦੱਸ ਦਈਏ।
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
9814426166।
ਪਹਿਲਾਂ ਤਾਂ ਮੁੱਲ ਜਾਇਜ਼ ਹੀ ਹੋਣਗੇ ਅੱਗੇ ਵਾਂਗੂ ਜਮਾਂ
ਮੁੱਲ ਆਏ ਤਾਂ ਵੱਛੀਆਂ ਵਾਲੇ ਮੁੱਲ ਹੀ ਆ ਜਮਾਂ ਨਿੱਕੇ ਨਿੱਕੇ।
ਜਮਾਂ। ਮੁੱਲ ਤਾਂ ਪਹਿਲੀ ਗੱਲ ਆਪਣੇ ਪਹਿਲਾਂ ਹੀ ਜਾਇਜ਼ ਹੁੰਦੇ ਆ।
ਬਾਜ ਤਾਂ ਮੁੱਲ ਦਾ ਗੱਲ ਸੁਣ ਲਾ ਵੀ ਜਿਹਨੇ ਉਹ ਕਹਿਣਾ ਨੂੰ ਫੋਨ ਲਾ ਲਿਆ ਉਹਦੀਆਂ ਹੀ ਆ, ਛੋਟੇ ਛੋਟੇ ਮੁੱਲ ਹੀ ਆ।
ਨਾਲ ਦੀ ਨਾਲ ਹੀ। ਚੱਲ ਇਹ ਤੋਂ ਕਰ ਸ਼ੁਰੂ ਪਹਿਲਾਂ।
ਇਹਨੂੰ ਅੱਜ ਸੂਈ ਨੂੰ ਬਾਈ 9-10 ਦਿਨ ਹੋ ਗਏ। ਇਸ ਲਈ 9 ਕਿਲੋ ਦੁੱਧ ਹੁਣ ਤਿਆਰ ਆ, ਬੰਦਾ ਭਾਵੇਂ 4 ਡੰਗ ਚੋਈ ਚੱਲੇ, ਜਿੰਨੇ ਦਿਨ ਮਰਜ਼ੀ ਚੋਈ ਚੱਲੇ।
ਠੀਕ ਹੈ।
ਵੈੜ ਦੁੱਧ ਵੀ ਵੱਧ ਜੂਗੀ, ਜਮਾਂ ਡਾਊਨ ਘਰੀ ਆਈ ਵੀ ਆ।
ਕਿੰਨੇ ਦੀ?
ਇਹਦਾ ਮੁੱਲ ਆਪਾਂ 35-36 ਕਰ ਲਈਏ, 30 ਚੋਂ 500 ਛੋੜ ਕਰ ਲਈਏ ਬਸ।
29.5 ਦੀ।
ਹੁਣ ਇਹਨੂੰ ਘਟਾਉਣ ਨਹੀਂ, ਬਸ ਕੋਈ ਘਟਾਉਣ ਵਾਲੇ ਪਾਸੇ ਨਾ ਜਾਵੇ।
ਲੜਿਆ ਲੁੜਿਆ ਤਾਂ ਨਹੀਂ ਘਰੇ ਕਿਤੇ ਅੱਜ ਕੇ ਉਹ ਦੇ ਹੀ ਦੇਣਗੇ ਘੰਟੇ 'ਚ। ਚੱਕੋ ਜੀ, 29,500 ਦੀ। ਦੁੱਧ ਜਿਹੜਾ ਜੋਖ ਲੈਣਾ 9 ਕਿਲੋ,
9 ਕਿਲੋ ਆ, ਭਾਵੇਂ ਕੋਈ 8 ਕਿਲੋ ਮੰਨ ਕੇ ਤਾਂ ਯਾਰ ਥੱਲੇ ਹੱਥ ਵੀ ਨਾ ਲਾਵੇ।
ਹੱਥ ਵੀ ਨਾ ਲਾਵੇ ਬਾਈ ਕਹਿੰਦਾ 9 ਕਿਲੋ ਕੰਡੇ ਵਾਲਾ ਦੁੱਧ, ਭਾਵੇਂ 8 ਮੰਨ ਕੇ ਆ ਜਾਓ, ਨਿਕਲੂ 9 ਕਿਲੋ ਕੰਡੇ ਵਾਲਾ, ਪਰ ਇਹ ਦੁੱਧ ਦਾ ਝੂਠ ਨਹੀਂ ਮਾਰਦਾ ਮੁੰਡਾ, ਇਹ ਗੱਲ ਪੱਕੀ ਆ। ਮਗਰ ਵੱਛਾ, ਬਾਈ ਕਹਿੰਦਾ ਜਮਾਂ ਗਰੀਬ ਘਰੋਂ ਲਿਆਂਦੀ ਹੈ, ਦੁੱਧ ਬਾਹਲਾ ਨਹੀਂ, 13-14 ਕਿਲੋ ਘਰੇ ਆਊਗੀ। ਵੱਡੀ ਵੈੜ ਆ, ਕੱਦ 'ਚ ਪੂਰੀ, ਸੀਲ ਸਾਊ ਪੂਰੀ ਆ।
ਠੰਡੀ ਸੀਲੀ ਬਹੁਤ ਆ ਬਈ, ਜਿਵੇਂ ਮਰਜ਼ੀ ਬੰਦਾ ਕੋਈ।
ਹਾਂ, ਵੀਡੀਓ ਬਣਾ ਰਹੇ ਆ ਸਵੇਰੇ 10 ਕੁ ਵਜੇ ਦੇ ਕਰੀਬ, ਤੇ ਆਥਣ ਦੀ ਚਵਾਈ 'ਚ ਸਾਰਾ ਦੇਣੀ ਪਿਆ। ਉਸ ਤੁਰਦੀ ਨਾ ਘੋੜੀ ਵਾਂਗੂ, ਪਰ ਲਈ ਡਾਉਨ ਘਰੋਂ ਹੀ ਆ, ਤੁਹਾਨੂੰ ਵੈੜ ਹੀ ਦੱਸੀ ਜਾਂਦੀ ਹੈ। ਦੁੱਧ 13-14 ਕਿਲੋ ਕਰ ਜੂ, 29,500 ਦੀ। ਮਗਰੇ ਦੇ ਬੱਚਾ, ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ, ਬਾਕੀ ਜਾਨਵਰ ਬੱਚੇ ਦਾ ਤਾਂ ਕਰਦਾ ਹੀ ਹੁੰਦਾ। ਜੇ ਤਾਜ਼ਾ ਸੂਆ ਪਸ਼ੂ ਬੱਚੇ ਦਾ ਨਾ ਕਰੂ ਫਿਰ ਕਰਨਾ ਵੀ ਕੀ ਹੈ। ਥਣ ਸੋਹਣਿਆ, 29,500 ਦੀ, ਤੋਕੜਾਂ ਨਾਲੋਂ ਵੀ ਘੱਟ ਮੁੱਲ। 10-10 ਕਿਲੋ ਦੁੱਧ ਵਾਲੀਆਂ ਤੋਕੜਾਂ 35-35 ਹਜ਼ਾਰ ਦੀਆਂ ਲੋਕੀ ਵੇਚੀ ਜਾਂਦੇ ਆ, ਤੇ ਮੁੱਲ ਕਿਹੜਾ 29.5 ਦੀ ਦੇ ਦੇਣੀ ਆ। ਮੱਝਾਂ ਵਰਗਾ ਦੁੱਧ, ਸਿਆਲੋ ਸਿਆਲ ਵਧੀਆ ਦੁੱਧ ਪਿਆ ਦੇਣਾ। ਥਣਾਂ ਦੀ ਸਾਫ ਸੁਥਰੀ, ਚਾਰ ਹੀ ਥਣ ਆ। ਬਾਕੀ ਸੁਬਾਹ ਦੀ ਚਵਾਈ ਹੋਈ ਆ, ਆਥਣ ਦੀ ਚਵਾਈ 'ਚ ਸਾਰਾ ਦੇਣੀ ਪਿਆ। ਇਹੀ ਕਿਤੇ ਵੀਡੀਓ ਬਣਦੀ ਸ਼ਾਮ ਦੇ ਟਾਈਮ ਜਾਂ ਦੁਪਹਿਰੇ, ਤੇ ਇਹੀ ਲੇਵਾ ਦੁੱਧ ਨਾਲ ਭਰੇ ਆਉਣਾ ਸੀ। ਬਾਕੀ ਸੂਈ ਸਵਾਈ ਆ, ਇਹਦਾ ਕੀ ਆ, ਚਾਰ ਟਾਈਮ ਚੋ ਕੇ ਲੈ ਜਾਓ ਅਗਲਾ। ਫੁੱਲ ਵੱਡੇ ਕੱਦ ਵਾਲੀ। 2 ਨੰਬਰ ਤੇ ਆ ਜਾ।
ਇਹਦੇ ਬਈ ਅੱਜ 4 ਦਿਨ ਪਏ ਆ ਸੂਣ ਚ, ਦੂਜਾ ਸੂਆ ਸੂੰਦੀ ਆ। ਪਹਿਲੇ ਸੂਏ ਆਪਾਂ ਨੂੰ 14-15 ਕਿਲੋ ਦੁੱਧ ਦੱਸਿਆ।
ਪਲੂਨ ਦਾ ਬੈਠ ਚੰਗੀ ਯਾਰ, ਦੇ ਵੀ ਦਿੱਤਾ ਉਹ ਇਹਨਾਂ ਤਰ੍ਹਾਂ ਨਾਲ।
ਹਾਂ ਤੇ ਹਾਂ, ਬਾਕੀ ਗੋਲ ਮਟੋਲ ਹੈਗੀ ਆ ਹਨਾ, ਤੇ ਬਾਕੀ ਭਾਵੇਂ 14-15 ਮੰਨ ਲਏ, ਕੋਈ ਵੱਧ ਮੰਨ ਲਏ ਹਨਾ।
ਦਿਨ ਕਿੰਨੇ ਪਏ ਆ?
ਇਹਦੇ ਅੱਜ 4 ਦਿਨ ਪਏ ਆ।
ਕੱਢ ਬਾਹਰ ਨੂੰ।
ਦੋਸਤੋ, ਬਾਹਲੀ ਰਾਜੀ ਵੱਛੀ, ਚੰਗੀ ਸ਼ੌਂਕ ਨਾਲ ਪਾਲੀ ਵੀ ਹੈ ਕਿਸੇ ਦੀ। 14-15 ਕਿਲੋ ਦੁੱਧ ਮੰਨ ਕੇ ਬਾਈ ਕਹਿੰਦਾ ਕੋਈ ਵੀ ਸੌਦਾ ਕਰ ਲੇ। ਰਾਜੀ ਵੇਖੋ ਵੱਛੀ ਕਿੰਨੀ ਆ, ਚਾਰ ਚੁਫੇਰੋਂ ਇੱਕੋ ਜਿਹੀ ਪਈ। ਸਾਹੀਵਾਲ ਨਸਲ ਦੀ ਵਹਿੜ ਆ, ਕਾਲੇ ਰੰਗ ਦੀ। ਦੁੱਧ ਜਰਸੀਆਂ ਨਾਲੋਂ ਵੀ ਸੰਘਣਾ ਹੁੰਦਾ ਸਾਹੀਵਾਲ ਦਾ। ਕਲਰ ਜ਼ਰੂਰ ਬਲੈਕ ਹੈ, ਬੰਨ ਵੀ ਹੈਗਾ, ਧੁੰਨ ਵੀ ਹੈਗਾ, ਕੰਬਲਾ ਵੀ ਭਾਰੀ ਹੈ ਤੇ ਸੂਲ ਵੀ ਮੋਟੀ ਹੈ। ਸਾਹੀਵਾਲ ਨਸਲ ਦੀ ਵਹਿੜ, 14-15 ਕਿਲੋ ਮੰਨ ਕੇ ਦੁੱਧ ਕੋਈ ਵੀ ਸੌਦਾ ਕਰ ਲਿਓ। ਬਾਕੀ ਇੰਨੀ ਰਾਜੀ ਵੱਛੀ ਵੱਡੇ ਲੇਵੇ ਵਾਲੀ 14-15 ਕਿਲੋ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ। ਫੁੱਲ ਰਾਜੀ, ਫੁੱਲ ਜਾਨ ਵਾਲੀ, ਮੋਟੇ ਮੋਟੇ ਥਣ ਹੈ, ਚਵਾਈ ਵੀ ਇੱਕ ਨੰਬਰ ਹੋਊਗੀ ਕਿਉਂਕਿ ਥਣ ਪੂਰਾ ਚੰਗਾ।
ਚਵਾਈ ਬਹੁਤ ਮੋਟੀ ਆ ਬਾਈ, ਕੱਲ ਆਪਾਂ ਪਾਸ ਕਰਕੇ ਲਈਏ ਨਾ, ਚਵਾਈ ਤਾਂ ਬੜੀ ਮੋਟੀ ਆ।
ਠੀਕ। ਕਿੰਨੇ ਦੀ?
ਬਾਈ ਇਹਦਾ ਮੁੱਲ 55 50 ਚੋਂ 500 ਛੋੜੇ ਦੀ।
ਲਓ ਜੀ, ਮੁੱਲ 55, 49.5 ਹਜ਼ਾਰ ਦੀ ਦੇ ਦੇਣੀ ਆ। ਤੇ ਜਿਹੜੇ ਹਿਸਾਬ ਨਾਲ ਵੱਛੀ ਰਾਜੀ ਆ ਤੇ ਲੇਵਾ ਭਾਂਡਾ ਵੱਡਾ, ਹਜੇ ਵਲ ਢਿੱਲਾਂ ਪਈਆਂ ਬਹੁਤ ਆ। ਚੰਗੇ ਵਪਾਰੀ ਦੇ ਘਰੇ ਖੜੀ ਹੁੰਦੀ ਜਿਹੜੇ 8-8 10-10 ਹਜ਼ਾਰ ਨਫਾ ਲੈਂਦੇ ਆ। ਅਗਲੇ ਨੇ ਮੁੱਲ ਕਰਨਾ ਸੀ 65,000 ਤੇ ਦੁੱਧ ਵੀ 20 ਕਿਲੋ ਕਹਿ ਦੇਣਾ ਸੀ ਬਈ 20 ਕਿਲੋ ਦਿੱਤਾ, ਕਿਉਂਕਿ ਤੁਹਾਨੂੰ ਵੀ ਪਤਾ ਲੋਕੀ ਕਹੀ ਜਾਂਦੇ ਆ, ਪਰ ਜਮਾਂ ਜਾਇਜ਼ ਦੁੱਧ ਦੱਸਿਆ 14-15 ਮੰਨ ਕੇ ਕੋਈ ਵੀ ਸੌਦਾ ਕਰ ਲਓ, ਇੰਨਾ ਇਹਨੇ ਆਰਾਮ ਨਾਲ ਪਿਆ ਦੇਣਾ ਤੇ ਦੇ ਦੇਣੀ 49.5 ਹਜ਼ਾਰ ਦੀ। 3 ਨੰਬਰ ਤੇ ਆ ਜਾ।
ਆ ਵੱਛੀ ਹੈ ਬਈ, ਇਹ ਹੋਊਗੀ 7 ਤੋਂ 8 ਮਹੀਨੇ ਦੇ ਦਰਮਿਆਨ ਆ ਇਹ। ਤੇ ਬੰਦੇ ਦਾ ਆਪਾਂ ਨੂੰ ਇਹਦਾ ਰਿਕਾਰਡ ਮਿਲ ਜੂਗਾ, ਜੇ ਕੋਈ ਪੁੱਛਣਾ ਚਾਹੂਗਾ ਆਪਾਂ ਬੰਦੇ ਨਾਲ ਗੱਲ ਕਰਾ ਦਾਂਗੇ, ਇਹਦਾ ਰਿਕਾਰਡ ਸਾਰਾ ਮਿਲ ਜੂਗਾ।
ਕਿੰਨੇ ਦੀ?
ਇਹ ਵੀ 15 ਚ ਛੋੜ ਕਰ ਦਾਂਗੇ।
ਲਓ ਜੀ, 15 ਚ ਵੀਰ ਕਹਿੰਦਾ ਛੋੜ ਕਰ ਦਾਂਗੇ ਜਰਸੀ ਬਰੀਡ ਦੀ।
ਬਾਈ ਵੱਛੀ ਝੋਲੀ ਝੋਲੀ ਬਹੁਤ ਚੰਗੀ ਆ।
ਹਾਂ, ਝੋਲੀ ਬਹੁਤ ਚੰਗੀ ਆ, ਹਾਂ ਲਿਓਟੀ ਬਹੁਤ ਚੰਗੀ ਵਿਖਾਉਂਦੀ ਆ। ਚਾਰ ਹੀ ਥਣ ਆ ਮੋਟੇ ਮੋਟੇ, ਬੰਦਾ ਸੇਵਾ ਵਾਲਾ ਹੋਵੇ ਸਹੀ। 7-8 ਮਹੀਨੇ ਦੀ ਉਮਰ ਹੈ, 4 ਕੁ ਮਹੀਨੇ ਦੀ ਵਧੀਆ ਗੌਰ ਕਰ ਲਿਓ। 2-3 ਗੱਟੇ ਅਗਲਾ ਛੋਟੇ ਕਾਫ ਗਰੋਵਰ ਬੱਚਿਆਂ ਵਾਲੇ ਇਹਨੂੰ ਫੀਡ ਦੇ ਪੈ ਜਾਣ ਤੇ 4 ਮਹੀਨਿਆਂ 'ਚ ਕੱਦ ਕੁੱਦ ਵੀ ਪੂਰਾ ਕਰ ਜੂ, ਬਾਡੀ weight ਵੀ ਗੇਨ ਕਰ ਜੂ, ਕਿਉਂਕਿ ਜਿਹੜੀਆਂ ਵੱਛੀਆਂ ਖੀਰੀਆਂ ਸੂੰਦੀਆਂ ਉਹ 12-13 ਮਹੀਨਿਆਂ ਦਾ ਅਗਲਾ ਟੀਕਾ ਭਰਾ ਦਿੰਦਾ ਤੇ ਅੱਜ ਇਹਦੀ 7-8 ਮਹੀਨੇ ਉਮਰ ਆ, 15,000 ਦੀ ਦੇ ਦੇਣੀ ਆ। ਪੰਜਾਬ ਵਾਲੀ ਵੱਛੀ ਆ।
ਇਹ ਬੰਦੇ ਦੱਸਦੇ ਸੀਗੇ ਸੀਮਨ ਤਾਂ ਚੰਗਾ ਹੀ ਲੱਗਾ। ਕੋਈ ਨਹੀਂ, ਆਪਾਂ ਵੀ ਐਵੇਂ ਕਹੋਗੇ ਪੁੱਛਿਆਗਾ ਤੇ ਬੰਦੇ ਦਾ ਆਪਾਂ ਰਿਕਾਰਡ ਲੈ ਲਾਂਗੇ ਕਿਹੜੇ ਵੀ ਆਵੇ।
ਲਓ ਜੀ, ਤੁਸੀਂ ਸੀਮਨ ਦਾ ਛੱਡੋ, ਜਾਨਵਰ ਹੀ ਦੱਸੀ ਜਾਂਦਾ ਪੂਰਾ ਚੰਗਾ। ਬਾਕੀ ਬਾਈ ਕਹਿੰਦਾ ਮੈਂ ਪੁੱਛ ਕੇ ਵੀ ਦੱਸ ਦੂੰ। ਰਾਜੀ ਰੂਜੀ ਪੂਰੀ ਆ, 7-8 ਮਹੀਨੇ ਦੀ ਉਮਰ ਆ, ਜਰਸੀ ਬਰੀਡ ਆ, ਝੋਲੀ ਬਹੁਤ ਚੰਗੀ ਆ ਤੇ ਜਿਹੜੀ ਹਜੇ ਛੋਟੀ ਉਮਰ 'ਚ ਲਿਓਟੀ ਵਿਖਾਉਂਦੀ ਆ ਤੇ ਵਾਲ ਰਿੰਕਲ ਬਹੁਤ ਪੈਂਦੇ ਤੇ ਜਿੱਦਣ ਤਿਆਰ ਹੁੰਦੀ ਆ ਇਹ ਗੱਭਣ ਹੋਈ ਪੂਰਾ ਡਬਲ ਲੇਵਾ ਤਿਆਰ ਕਰਕੇ ਸੂ। ਮੁੱਲ ਕਿਹੜਾ 15,000 ਤੇ ਜਿਹੜੀਆਂ ਪੰਜਾਬ ਵਾਲੀਆਂ ਜਰਸੀਆਂ ਲੱਖ ਲੱਖ ਦੀਆਂ ਦਿੰਦਾ ਅਗਲਾ ਤਿਆਰ ਹੋਈਆਂ। ਤੇ ਜੇ ਕਿਸੇ ਨੇ ਤਿਆਰ ਕਰਕੇ ਵੀ ਸੇਲ ਕਰਨੀ ਹੋਈ ਤਾਂ ਵੀ ਵਧੀਆ ਖੁੱਲੇ ਪੈਸੇ ਵਟਾ ਜੂ, ਤੇ ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਨਾਲੇ ਪੰਜਾਬ ਦੀ ਜੰਪਲ ਆ, ਉਹ ਜਿਹੜੀ ਊਂ ਲੈ ਲੈਂਦੇ ਆ ਨਿੱਕੀ ਜਿਹੀ, ਉਹ ਪਤਾ ਨਹੀਂ ਹਿਮਾਚਲ ਚੋਂ ਆਈ ਹੁੰਦੀ ਕਿ ਬਿਹਾਰ ਚੋਂ ਆਈ ਹੁੰਦੀ ਆ, ਅਗਲਾ ਕਹਿ ਦਿੰਦਾ ਪੰਜਾਬ ਵਾਲੀ।
ਪਰ ਇਹ ਗਾਰੰਟੀ ਹੋਊ ਇਹਦੀ।
ਅਗਲੇ ਦੇ ਘਰੇ ਐਂ ਖੁੱਲੀਆਂ ਫਿਰਦੀਆਂ ਸੀਗੀਆਂ, ਇਹਦੀ ਮਾਂ ਦਾ ਰਿਕਾਰਡ ਵੀ ਬਹੁਤ ਚੰਗਾ। ਆਪਣੇ ਕੋਲ ਇਹਦੀ ਮਾਂ ਦੀ ਵੀਡੀਓ ਵੀ ਹੈਗੀ ਆ, ਅਗਲੇ ਦੇ ਘਰੇ ਐਂ ਖੁੱਲੀ ਫਿਰਦੀ ਦੀ ਵੀਡੀਓ ਵੀ ਹੈਗੀ ਆ।
ਠੀਕ ਹੈ। ਫੋਨ ਨੰਬਰ ਸਕਰੀਨ ਤੇ। ਬਾਹਲਾ ਚੰਗਾ ਜਾਨਵਰ ਆ ਯਾਰ, ਉਮਰ ਸਾਰੀ 7-8 ਮਹੀਨੇ, 4 ਮਹੀਨੇ ਕੱਲੇ ਪੱਠੇ ਨਾ ਪਾਵੇ ਅਗਲਾ, ਦੋ ਤਿੰਨ ਗੱਟੇ ਨੂੰ ਫੀਡ ਦੇ ਪਾਵੇ ਛੋਟੇ ਬੱਚਿਆਂ ਵਾਲੇ, ਤੇ ਬਾਡੀ weight gain ਕਰ ਜੂ, ਕੱਦ ਕਰ ਜੂਗੀ ਤੇ 12-13 ਮਹੀਨਿਆਂ ਦੀ ਸੀਵਨ ਲੈ ਜੂ ਤੇ ਖੀਰੀਆਂ ਸੂ ਪੈਂਦੀਆਂ। ਵਧੀਆ ਸੇਵਾ ਕਰੋਗੇ, ਲੱਖ ਦੇ ਘਰਾਂ 'ਚ ਵਿਕਣਾ ਵੱਛੀ ਨੇ ਜਦੋਂ ਤਿਆਰ ਹੋ ਗਈ। ਫੋਨ ਨੰਬਰ ਸਕਰੀਨ ਤੇ, ਬਿਲਕੁਲ ਸਸਤੇ ਮੁੱਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।